ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਚਮਕੌਰ ਦੀ ਜੰਗ ਵਿੱਚ 40 ਸਿੰਘ ਤੇ 2 ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ, ਤਾਂ ਵਜ਼ੀਰ ਖਾਂ ਦੇ ਹੁਕਮ ਨਾਲ ਨੇੜੇ ਦੇ ਸਾਰੇ ਪਿੰਡਾਂ ਵਿੱਚ ਢੰਡੋਰਾ ਪਿਟਵਾਇਆ ਗਿਆ ਕਿ ਰਣਭੂਮੀ ਵਿੱਚ ਜਾ ਕੇ ਕੋਈ ਵੀ ਜਣਾ ਕਿਸੇ ਵੀ ਲਾਸ਼ ਨੂੰ ਉਠਾਉਣ ਦਾ ਯਤਨ ਨਾ ਕਰੇ। ਜੇ ਕੋਈ ਐਸਾ ਕਰੇਗਾ ਤਾਂ ਉਸ ਨੂੰ ਮੁਜਰਮ ਸਮਝ ਕੇ ਗ੍ਰਿਫਤਾਰ ਕੀਤਾ ਜਾਵੇਗਾ। ਤੇ ਜਦੋਂ ਇਹ ਢੰਡੋਰਾ ਬੀਬੀ ਸ਼ਰਨ ਕੌਰ ਨੇ ਸੁਣਿਆ, ਜੋ ਕਿ ਪਿੰਡ ਘੁਰੜ ਦੀ ਰਹਿਣ ਵਾਲੀ ਸੀ, ਜਿਸ ਨੂੰ ਅੱਜਕੱਲ੍ਹ ਰਾਏਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਬੀਬੀ ਸ਼ਰਨ ਕੌਰ ਨੇ ਆਪਣੀ ਮਾਤਾ ਜੀ ਨੂੰ ਕਿਹਾ ਕਿ ਮੈਂ ਆਪਣੇ ਵੀਰਾਂ ਦਾ ਤੇ ਹੋਰ ਸਿੰਘਾਂ ਦਾ ਰਣਭੂਮੀ ਵਿੱਚ ਜਾ ਕੇ ਸੰਸਕਾਰ ਕਰਾਂਗੀ। ਉਹਨਾਂ ਦੀਆਂ ਲਾਸ਼ਾਂ ਨੂੰ ਕੁੱਤੇ, ਕਾਵਾਂ, ਚੀਲ ਖਾਣ, ਇਹ ਸਭ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਇਸ ਲਈ ਤੁਸੀਂ ਮੈਨੂੰ ਆਗਿਆ ਦਿਓ, ਮੈਂ ਆਪਣੇ ਸ਼ਹੀਦ ਵੀਰਾਂ ਤੇ ਸ਼ਹੀਦ ਸਿੰਘਾਂ ਦੇ ਗੁਰਮਤਿ ਅਨੁਸਾਰ ਸੰਸਕਾਰ ਕਰ ਸਕਾਂ। ਤਦ ਬੀਬੀ ਸ਼ਰਨ ਕੌਰ ਦੀ ਮਾਤਾ ਜੀ ਨੇ ਕਿਹਾ ਕਿ ਬੇਟੀ, ਰਾਤ ਹਨੇਰੀ ਹੈ, ਕੜਾਕੇ ਦੀ ਠੰਡ ਪੈ ਰਹੀ ਹੈ ਤੇ ਮੁਗਲ ਫੌਜਾਂ ਦੇ ਪਹਿਰੇ ਥਾਂ-ਥਾਂ ਲੱਗੇ ਹੋਏ ਨੇ ਤੇ ਰਣਭੂਮੀ ਵਿੱਚ ਬਹੁਤ ਸਾਰੀਆਂ ਲਾਸ਼ਾਂ ਹੋਣਗੀਆਂ ਤੇ ਤੂੰ ਕਿਵੇਂ ਸਿੰਘ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਪਹਿਚਾਣ ਕੇ ਇਕੱਠਾ ਕਰਕੇ ਸੰਸਕਾਰ ਕਰੇਂਗੀ? ਤਦ ਬੀਬੀ ਸ਼ਰਨ ਕੌਰ ਨੇ ਕਿਹਾ ਕਿ ਮਾਤਾ ਜੀ, ਮੈਂ ਹੱਥਾਂ 'ਚ ਕੜੇ, ਤੇੜ ਕਛਹਿਰੇ ਤੇ ਵਾਲਾਂ ਨੂੰ ਪਹਿਚਾਣ ਲਵਾਂਗੀ। ਮੇਰੀ ਪਹਿਲੀ ਕੋਸ਼ਿਸ਼ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਲੱਭਣ ਦੀ ਹੋਵੇਗੀ ਤੇ ਉਸ ਤੋਂ ਬਾਅਦ ਜਿੰਨੇ ਵੀ ਸਿੰਘ ਸ਼ਹੀਦਾਂ ਦੀਆਂ ਲਾਸ਼ਾਂ ਲੱਭ ਸਕਾਂ, ਸਭ ਦਾ ਸੰਸਕਾਰ ਕਰਾਂਗੀ। ਤਦ ਮਾਤਾ ਜੀ ਨੇ ਬੀਬੀ ਸ਼ਰਨ ਕੌਰ ਨੂੰ ਕਿਹਾ ਕਿ ਜੇ ਤੈਨੂੰ ਕਿਸੇ ਨੇ ਵੇਖ ਲਿਆ ਤੇ ਰਸਤੇ ਵਿੱਚ ਹੀ ਘੇਰ ਲਿਆ ਤੇ ਤੂੰ ਕੀ ਕਰੇਂਗੀ? ਬੀਬੀ ਸ਼ਰਨ ਕੌਰ ਨੇ ਕਿਹਾ ਕਿ ਮੈਂ ਇੱਕ ਸਿੰਘਣੀ ਬੱਚੀ ਹਾਂ, ਮੈਂ ਕਿਰਪਾਨ ਨਾਲ ਪੂਰਾ ਮੁਕਾਬਲਾ ਕਰਾਂਗੀ। ਮਾਤਾ ਜੀ ਨੇ ਆਪਣੀ ਬੱਚੀ ਦਾ ਦ੍ਰਿੜ ਵਿਸ਼ਵਾਸ ਵੇਖਦੇ ਹੋਏ ਉਸ ਨੂੰ ਆਗਿਆ ਦੇ ਦਿੱਤੀ ਤੇ ਨਾਲ ਹੀ ਕੁਛ ਕੋਰਾ ਕੱਪੜਾ ਤੇ ਪਾਣੀ ਦਾ ਘੜਾ ਤੇ ਅੱਗ ਲਗਾਉਣ ਦੀ ਸਮੱਗਰੀ ਦੇ ਕੇ ਆਖਿਆ ਕਿ ਇਹ ਚੀਜ਼ਾਂ ਨੂੰ ਤੂੰ ਆਪਣੇ ਨਾਲ ਲੈ ਜਾ, ਸ਼ਹੀਦ ਸਿੰਘਾਂ ਦੇ ਮੂੰਹ ਧੋ ਕੇ ਉੱਪਰ ਕੱਪੜਾ ਪਾ ਦਈਂ, ਮੈਂ ਤੇਰੀ ਉਡੀਕ ਕਰਾਂਗੀ। ਘਰੋਂ ਤੁਰਨ ਪਹਿਲਾਂ ਬੀਬੀ ਸ਼ਰਨ ਕੌਰ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਗੁਰੂ ਜੀ, ਮੈਂ ਤੇਰੀ ਬੱਚੀ ਹਾਂ, ਮੈਨੂੰ ਹਿੰਮਤ ਬਖਸ਼ੋ ਜੋ ਮੈਂ ਇਹ ਸੇਵਾ ਤੋੜ ਨਿਭਾ ਸਕਾਂ। ਅਰਦਾਸ ਕਰਨ ਤੋਂ ਬਾਅਦ ਬੀਬੀ ਸ਼ਰਨ ਕੌਰ ਰਣਭੂਮੀ ਵਿੱਚ ਪਹੁੰਚ ਗਈ। ਜੰਗ ਦੇ ਮੈਦਾਨ ਵਿੱਚ ਪਹੁੰਚ ਕੇ ਬੀਬੀ ਸ਼ਰਨ ਕੌਰ ਜੀ ਇੱਕ ਰੁੱਖ ਦੇ ਓਹਲੇ ਰੁਕ ਗਈ ਤੇ ਜਦੋਂ ਮੁਗਲ ਸੈਨਿਕ ਥੱਕ ਟੁੱਟ ਕੇ ਇੱਕ ਪਾਸੇ ਬੈਠ ਗਏ ਤਾਂ ਬੀਬੀ ਸ਼ਰਨ ਕੌਰ ਹੱਥ ਵਿੱਚ ਰੋਸ਼ਨੀ ਲੈ ਕੇ ਜੰਗ ਦੇ ਮੈਦਾਨ ਵਿੱਚ ਪਹੁੰਚ ਗਈ ਤੇ ਬੀਬੀ ਸ਼ਰਨ ਕੌਰ ਨੇ ਸੰਸਕਾਰ ਕਰਨ ਲਈ ਪਹਿਲਾਂ ਜਗ੍ਹਾ ਬਣਾ ਲਈ। ਫਿਰ ਬੀਬੀ ਸ਼ਰਨ ਕੌਰ ਹੱਥ ਵਿੱਚ ਪਾਏ ਕੜੇ ਤੇ ਵਾਲਾਂ ਤੋਂ ਸਿੰਘਾਂ ਦੀ ਦੇਹਾਂ ਨੂੰ ਪਹਿਚਾਣਨ ਲੱਗ ਪਈ ਤੇ ਉਸ ਦੇਹ ਨੂੰ ਬੜੇ ਸਤਿਕਾਰ ਨਾਲ ਚੁੱਕ ਕੇ ਸਸਕਾਰ ਕਰਨ ਵਾਲੀ ਥਾਂ ਤੇ ਰੱਖ ਦਿੰਦੀ। ਸ਼ਹੀਦ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਲੱਭ ਕੇ ਤੇ ਉਹਨਾਂ ਨੂੰ ਸਤਿਕਾਰ ਦੇ ਨਾਲ ਚੁੱਕ ਕੇ ਲਿਆਈ। ਉਸ ਤੋਂ ਬਾਅਦ ਸ਼ਹੀਦ ਸਿੰਘਾਂ ਦੇ ਮੂੰਹ ਧੋਤੇ, ਲੱਕੜੀਆਂ ਇਕੱਠੀਆਂ ਕਰਕੇ ਚਿਤਾ ਬਣਾਈ ਤੇ ਉਸ ਚਿਤਾ ਉੱਤੇ ਸਿੰਘ ਸ਼ਹੀਦਾਂ ਦੀਆਂ ਦੇਹਾਂ ਨੂੰ ਧਰ ਕੇ ਅੱਗ ਲਗਾ ਦਿੱਤੀ। ਸੁੱਕਾ ਬਾਲਣ ਸੀ, ਪਲਾਂ ਵਿੱਚ ਹੀ ਅੱਗ ਦੇ ਭਾਂਬੜ ਮੱਚ ਗਏ। ਅੱਗ ਦੇ ਭਾਂਬੜ ਨਾਲ ਦੂਰ ਦੂਰ ਤੱਕ ਚਾਨਣ ਹੋ ਗਿਆ ਤੇ ਮੁਗਲ ਸੈਨਿਕ ਮੈਦਾਨੇ ਜੰਗ ਵਿੱਚ ਬਲਦੀ ਅੱਗ ਵੇਖ ਕੇ ਬਹੁਤ ਹੈਰਾਨ ਹੋਏ। ਪਹਿਲਾਂ ਦੀਵਾ ਵੇਖ ਕੇ ਹੈਰਾਨ ਹੋਏ, ਪਰ ਡਰਦੇ ਮਾਰੇ ਅੱਗੇ ਨਹੀਂ ਸੀ ਆਉਂਦੇ। ਪਰ ਜਦੋਂ ਅੱਗ ਬਲਦੀ ਵੇਖੀ ਤਾਂ ਉਹ ਮੁਗਲ ਸੈਨਿਕ ਦੌੜੇ ਆਏ। ਆ ਕੇ ਕੀ ਵੇਖਦੇ ਹਨ ਕਿ ਮਰਦਾਂ ਦੀਆਂ ਲਾਸ਼ਾਂ ਦਾ ਸਸਕਾਰ ਇੱਕ ਬੀਬੀ ਕਰ ਰਹੀ ਹੈ। ਇਹ ਵੇਖ ਕੇ ਮੁਗਲ ਸਿਪਾਹੀ ਬੜੇ ਹੈਰਾਨ ਹੋਏ। ਮੁਗਲ ਸਿਪਾਹੀਆਂ ਨੇ ਦੂਰੋਂ ਹੀ ਡਰਦੇ ਡਰਦੇ ਪੁੱਛਿਆ ਕਿ ਤੂੰ ਕੌਣ ਹੈ? ਬੀਬੀ ਸ਼ਰਨ ਕੌਰ ਨੇ ਉੱਤਰ ਦਿੱਤਾ ਕਿ ਮੈਂ ਬੀਬੀ ਸ਼ਰਨ ਕੌਰ। ਤਦ ਮੁਗਲ ਸਿਪਾਹੀਆਂ ਨੇ ਪੁੱਛਿਆ ਕਿ ਇੱਥੇ ਕੀ ਕਰਨ ਆਈ ਹੈ? ਬੀਬੀ ਸ਼ਰਨ ਕੌਰ ਨੇ ਕਿਹਾ ਕਿ ਮੈਂ ਆਪਣੇ ਵੀਰਾਂ ਦਾ ਤੇ ਸ਼ਹੀਦ ਸਿੰਘਾਂ ਦਾ ਸਸਕਾਰ ਕਰਨ ਆਈ ਹਾਂ। ਇਹ ਗੱਲ ਸੁਣ ਕੇ ਮੁਗਲ ਸੈਨਿਕਾਂ ਨੇ ਇੱਕੋ ਵਾਰ ਹੀ ਬੀਬੀ ਸ਼ਰਨ ਕੌਰ ਤੇ ਹਮਲਾ ਕਰ ਦਿੱਤਾ ਤੇ ਬੀਬੀ ਸ਼ਰਨ ਕੌਰ ਨੇ ਐਸੀ ਤਲਵਾਰ ਵਾਹੀ ਕਿ ਕਈ ਮੁਗਲ ਸੈਨਿਕ ਝਟਕਾ ਦਿੱਤੇ। ਇਸ ਸਖਤ ਮੁਕਾਬਲੇ ਵਿੱਚ ਬੀਬੀ ਸ਼ਰਨ ਕੌਰ ਵੀ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਈ ਤੇ ਮੁਗਲ ਸੈਨਿਕਾਂ ਨੇ ਬੀਬੀ ਸ਼ਰਨ ਕੌਰ ਨੂੰ ਚੁੱਕ ਕੇ ਚਿਤਾ ਵਿੱਚ ਹੀ ਸੁੱਟ ਦਿੱਤਾ ਤੇ ਬੀਬੀ ਸ਼ਰਨ ਕੌਰ ਵੀ ਸ਼ਹੀਦ ਸਿੰਘਾਂ ਵਿੱਚ ਜਾ ਰਲੀ। ਬੀਬੀ ਸ਼ਰਨ ਕੌਰ ਸ਼ਹੀਦਾਂ ਦਾ ਸਸਕਾਰ ਕਰਦੀ ਹੋਈ ਆਪ ਹੀ ਸ਼ਹੀਦ ਹੋ ਗਈ। ਸਤਿਨਾਮ ਸ੍ਰੀ ਵਾਹਿਗੁਰੂ।